ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਨਸਰੀ ਮਹੱਲਾ ਪੰਜਵਾ ਤੇ ਸੁਖ ਮੇਰਾ ਤਾਪਿਦ ਨੀ ਕੀ ਟਕਾਨੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗਰ ਸੁਜਾਤੀ ਕਿੰਨੇ ਸੁਨਿਆ ਬੁਖ ਸੁਖ ਮੇਰਾ अमृत नाम मुल कीरा भरो माता ਜੋ ਭੀਚ ਹਮ ਤੁਮ ਕਾਜ ਹਉਤੇ ਇਨ ਕੀ ਬਾਤ ਬੇਰਾਨੀ ਅਲਕਾਲ ਮਿਲਖੀ ਲਈ ਹੋਈ ਹੈ ਤਾਦੇ ਕੰਕ ਬਖਾਨੀ ਤੱਕਦੇ ਜੋਤ ਬਾਣੀ ਕਹੋ ਨਾਨਕ ਨਹਿ ਚਲ ਕਰ ਬਾਂਦੇਓ ਬੁਰ ਕੀਓ ਬੱਖਮੀ ਪ੍ਰਗਟਿਓ ਜੋਤ ਸਹਿਜ ਸੁਖ ਸੋਬਾ ਬਾਜੇ ਅਨਹਤ ਬਾਣੀ ਕਹੋ i will keep you